ਬਾਬਾ, ਜਿਵੇਂ ਮੰਨ ਲਾ ਹੁਣ ਆਪਾਂ ਇੱਥੇ ਖੜੇ ਆ ਸਾਰੇ ਹਨਾ?
ਹਾਂਜੀ।
ਤੇ ਉਹਦੇ ਜਿੱਦੇ ਮੰਨ ਲਾ ਆਪਣੇ ਇੱਥੇ 21 ਤਰੀਕ ਜਿੱਦੇ ਆਪਣਾ ਗਾਂਹ ਜਾਂਦੀ ਕਾਲ ਸੀਗੀ ਹਨਾ?
ਹਾਂਜੀ।
ਤੇ ਉਹਦੇ ਚ ਸ਼ੁਭਕਰਨ ਤੁਸੀਂ ਵੇਖਿਆ ਕਿੱਥੇ ਕਿੱਥੇ ਮੌਤ ਹੋਈ ਸੀ?
ਸ਼ੁਭਕਰਨ ਸਿੰਘ ਆ ਵੇਖੋ ਜੀ ਇੱਥੇ ਬਿਲਕੁਲ।
ਤੁਸੀਂ ਕੋਲੇ ਸੀ?
ਮੈਂ ਬਿਲਕੁਲ ਕੋਲੇ ਸੀਗਾ। ਇਹਨਾਂ ਨੇ ਕੀ ਕੰਮ ਕੀਤਾ ਪਹਿਲਾਂ, ਮਤਲਬ ਕਿ ਇਹ ਇੱਥੇ ਤੁਰੇ ਆਏ, ਇਹਨਾਂ ਨੇ ਆਪਦਾ ਗੋਲਾਬਾਰੀ ਕਰੀ। ਅਸੀਂ ਕੰਮ ਕੀ ਕੀਤਾ ਸੀ, ਸਾਹਮਣੇ ਪਰਾਲੀ ਆ, ਉੱਥੋਂ ਪਰਾਲੀ ਲਿਆਉਣੀ ਸ਼ੁਰੂ ਕੀਤੀ। ਅਸੀਂ ਆਖਿਆ ਵੀ ਚਲੋ ਇਉਂ ਕਰਦੇ ਹਾਂ, ਸਾਡੇ ਕੋਲ ਤਾਂ ਪਰਾਲੀ ਸੀ, ਇਹ ਇਹਨਾਂ ਕੋਲ ਗੋਲੀਆਂ ਸੀ। ਅਸੀਂ ਕਿਹਾ ਪਰਾਲੀ ਲਿਆ ਕੇ ਧੂੰਆਂ ਕਰਦੇ ਹਾਂ। ਅਸੀਂ ਲਿਆ ਕੇ ਉਹ ਸਾਹਮਣੀ ਜਗ੍ਹਾ ਤੇ ਨਾ ਪਰਾਲੀ ਬੰਦਿਆਂ ਨੂੰ ਲੜੇ ਕੋਲੇ ਆਪਦੀ, ਆਓ ਵੀ ਹਿੰਮਤ ਕਰੋ ਵੀ ਪਰਾਲੀ ਲੈ ਗਏ। ਅਸੀਂ ਕੋਈ ਬਹੁਤ ਜ਼ਿਆਦਾ ਪਰਾਲੀ ਢੋਈ, ਪਰਾਲੀ ਢੋ ਕੇ ਚਿਣ ਕੇ ਧੂੰਆਂ ਕਰਤਾ। ਤੇ ਧੂਣਾ ਕਰਤਾ, ਆਹ ਵੇਖੋ ਅੱਗੋਂ ਜੋ ਹੁਣ ਮਹਾਰਾਜ ਦੀ ਕਿਰਪਾ ਨਾਲ ਪੱਛੋਂ ਹਵਾ ਵਗਦੀ ਆ, ਪੱਛੋਂ ਹਵਾ ਵਗ ਰਹੀ ਸੀ। ਜਦੋਂ ਪੱਛੋਂ ਹਵਾ ਵਗ ਰਹੀ ਸੀ ਤੇ ਪੱਛੋਂ ਹਵਾ ਇਹਨਾਂ ਨੂੰ ਚਲੀ ਗਈ। ਜਦੋਂ ਇਹਨਾਂ ਨੂੰ ਹਵਾ ਚਲੀ ਗਈ ਧੂਏ ਦੇ, ਫਿਰ ਇਹਨਾਂ ਨੇ ਧੂਏ ਦੀ ਵਲੇਟ ਚ ਆ ਗਏ। ਇਹਨਾਂ ਨੇ ਆਖਿਆ ਵੀ ਜੇ ਹੁਣ ਪਿੱਛੇ ਜਾਂਦੇ ਆ ਤੇ ਮਰਦੇ ਆ। ਇਹ ਪਿੱਛੇ ਹਟਣ ਦੀ ਬਜਾਏ ਗਾਂਹ ਨੂੰ ਆ ਗਏ। ਇਹ ਵੇਖ ਜਿੱਥੇ ਆਪਾਂ ਖੜੇ ਇੱਥੇ ਆ ਗਏ। ਇੱਥੇ ਆ ਕੇ ਫਿਰ ਇਹਨਾਂ ਨੇ ਇੱਥੋਂ ਮੁੰਡੇ ਤੇ ਗੋਲੀ ਮਾਰੀ।
ਠੀਕ ਹੈ।
ਉਹਦੇ ਪਿੱਛੇ ਗੋਲੀ ਮਾਰੀ ਹੈ, ਪਿੱਛੇ ਵੱਜੀ ਗਿੱਚੀ 'ਚ। ਉਹਨੂੰ ਚੱਕ ਕੇ ਲਿਆਂਦਾ, ਚੱਕ ਕੇ ਲਿਆਂਦਾ, ਉਹਨੂੰ ਇੱਧਰ ਨੂੰ ਲਿਆਂਦੇ ਨੇ। ਮੁੜ ਕੇ ਜਦੋਂ ਇੱਥੇ ਆਉਂਦੇ ਆ, ਇੱਥੇ ਆ ਕੇ ਇਹਨਾਂ ਨੇ ਆਹ ਕਿਸਾਨਾਂ ਦੇ ਟਰੈਕਟਰ ਖੜੇ ਆ ਸਾਰੇ, ਮਾਰ ਮਾਰ ਕੇ ਡਾਂਗਾ ਐਨ ਕਲਿੰਡਰ ਤੋੜਦੇ, ਸਲਾਂਸਰ ਤੋੜਦੇ ਆ। ਵੇਖੋ ਸਾਹਮਣੇ ਪਿੱਛੇ ਕੈਮਰੇ ਘੁਮਾਓ ਵੀ ਤੋੜ ਕੇ ਮਤਲਬ ਲੋਕਾਂ ਨੇ ਵੇਖੋ ਕਿੱਡਾ ਵੱਡਾ ਨੁਕਸਾਨ ਕੀਤਾ।
ਜੇ ਆਪਾਂ ਮਤਲਬ ਆਪਾਂ ਕਹਿੰਦੇ ਵੀ ਸਰਕਾਰ ਬਦਲਾਅ ਲਿਆਂਦਾ, ਬਦਲਾਅ ਲਿਆਂਦਾ, 32 92 ਸੀਟਾਂ ਦੇ ਦਿੱਤੀਆਂ ਆਪਾਂ ਹਨਾ। ਇਹ ਵੀ ਜਾਂ ਕੁਛ ਕਿਤੇ ਵੇਖਿਆ ਸੀਗਾ ਕਿਤੇ ਆਪਣੀ ਸਰਕਾਰ ਦਾ ਹੱਕ ਬਣਦਾ ਸੀ ਕਿ ਨਹੀਂ, ਆਪਣੀ ਪੰਜਾਬ ਦੇ ਵਿੱਚ ਆ ਕੇ ਗੋਲੀਆਂ ਚਲਾਈ ਜਾਂਦੇ ਆ, ਉਹ ਇੱਥੇ ਆ ਕੇ ਮੁੰਡਾ ਚੱਕ ਕੇ ਲੈ ਗਏ?
ਦੇਖੋ, ਸਰਕਾਰ ਇਦੋਂ ਬਹੁਤ ਨਿੱਘਰ ਗਈ। ਸਰਕਾਰ ਦਾ ਫਰਜ਼ ਸੀ ਵੀ ਜਦੋਂ ਵੇਖੋ ਇਹਨਾਂ ਨੇ ਆ ਕੇ ਆਪਣੀ ਪੰਜਾਬ ਦੀ ਹੱਦ ਦੇ ਵਿੱਚ ਆਪਣਾ ਮੁੰਡਾ ਸ਼ੁਭਕਰਨ ਸਿੰਘ ਸ਼ਹੀਦ ਕਰਤਾ, ਇਹਨਾਂ ਸਟੈਂਡ ਲੈਣਾ ਸੀ। ਇਹਨਾਂ ਨੇ ਬਿਲਕੁਲ ਨਹੀਂ, ਜ਼ੀਰੋ ਪਰਚਾ ਕੱਟਤਾ। ਕੀ ਸਟੈਂਡ ਲਿਆ ਇਹਨਾਂ ਨੇ? ਕੋਈ ਸਟੈਂਡ ਨਹੀਂ ਲਿਆ। ਆਪਾਂ ਨੂੰ ਵੇਖੋ ਉੱਥੋਂ ਜਾਣ ਦਾ ਆਰਡਰ ਵੀ ਨਹੀਂ, ਹੁਣ ਜਾ ਕੇ ਵੇਖ ਲਓ, ਹੁਣ ਗੋਲੀ ਮਾਰ ਦੇਣਗੇ। ਸਰਕਾਰ ਤਾਂ ਰਲ ਗਈ ਉਹਨਾਂ ਨਾਲ, ਸਰਕਾਰ ਤਾਂ ਮੋਦੀ ਸਰਕਾਰ ਨਾਲ ਰਲ ਗਈ, ਸਰਕਾਰ ਰਲੀ ਹੋਈ ਆ, ਅਸੀਂ ਕਹਿੰਦੇ ਵੀ ਰਲੀ ਆ। ਪਰ ਹੁਣ ਲੋਕੀ ਸਬਕ ਸਿਖਾਉਣਗੇ। ਹੁਣ ਕੱਲ ਵੇਖੋ ਘੇਰਦੇ ਲੋਕਾਂ ਨੂੰ ਬੀਜੇਪੀ ਵਾਲਿਆਂ ਨੂੰ ਪਿੰਡਾਂ 'ਚ। ਉਹਨਾਂ ਨੇ ਆਖਿਆ ਕਾਲ ਕੱਢੀ ਆ ਕਿਸਾਨ ਮੋਰਚੇ ਨੇ ਵੀ ਭਾਈ ਪਿੰਡਾਂ 'ਚ ਜਾਂਦੇ ਆ ਜਾਂ ਸ਼ਹਿਰਾਂ 'ਚ ਰੈਲੀਆਂ ਕਰਦੇ, ਰੋਕੂ ਘੇਰੋ ਉਹਨਾਂ ਨੂੰ। ਅਸੀਂ ਹੁਣ ਉਹਦਾ ਸ਼ੁਭਕਰਨ ਸਿੰਘ ਦਾ ਮਤਲਬ ਯਾਦ ਨੂੰ ਤਾਜ਼ਾ ਰੱਖਦੇ ਹੋਏ ਸਾਡੇ ਫਰੀਦਕੋਟ ਜ਼ਿਲ੍ਹੇ 'ਚੋਂ ਅਸੀਂ ਰੈਲੀ ਕੱਢੀ, ਕੋਈ 1000 ਟਰੈਕਟਰ ਸੀ। 1000 ਟਰੈਕਟਰ ਦੀ ਰੈਲੀ ਕੱਢੀ ਤੇ ਉੱਥੇ ਗੌਰਵ ਕੱਕੜ ਜਿਹੜਾ ਇਹਨਾਂ ਦਾ ਫਰੀਦਕੋਟ ਦਾ ਮਤਲਬ ਮੇਨ ਸੀਗਾ, ਉਹ ਤਾਂਗਾ ਸ਼ੈੱਡ 'ਚ ਰੈਲੀ ਕਰਦਾ ਸੀ ਵੀ 400 ਪਾਰ ਸੀਟ ਮਿਲੂਗੀ ਇਹਨੂੰ, ਮਤਲਬ ਕਿ ਮੋਦੀ ਨੂੰ। ਜਦੋਂ ਸਾਨੂੰ ਵੇਖ ਲਿਆ ਵੀ ਕਿਸਾਨਾਂ ਟਰੈਕਟਰ ਆਉਂਦੇ ਆ, ਉਹਨਾਂ ਨੇ ਬਾਉਂਡਰ ਵੱਡੀਆਂ ਲਾਈਆਂ, ਕਾਰਾਂ ਛੱਡ ਕੇ ਭੱਜ ਗਏ। ਹੁਣ ਜਿਵੇਂ ਇਹਨਾਂ ਨੇ ਸਾਨੂੰ ਡਾਂਗਾਂ ਨਾਲ ਕੁੱਟਿਆ ਤੇ ਅਸੀਂ ਪਿੰਡਾਂ 'ਚ ਕੁੱਟਾਂਗੇ।
ਨਹੀਂ ਬਾਬਾ, ਜਿਵੇਂ ਮਤਲਬ ਤੁਸੀਂ ਤਾਂ ਹੁਣ ਉਮਰ ਤੁਹਾਡੀ ਵੱਡੀ ਆ ਨਾ, ਸਾਰੇ ਤੁਸੀਂ ਖੜੇ ਆ। ਅੱਜ ਤਾਈਂ ਕਿਤੇ ਜਿਵੇਂ ਮਤਲਬ 84 ਵੀ ਤੁਸੀਂ ਦੇਖੀ ਹੋਊਗੀ ਨਾ, ਕਿਤੇ ਜਿਹੜਾ ਕੁਛ ਆ ਉੱਦੇ ਹੋਇਆ, ਇਹ ਕੁਛ ਕਿਤੇ ਪਹਿਲਾਂ ਕਿਤੇ ਹੋਇਆ ਸੀਗਾ?
84 ਨਾਲ ਵੀ ਜੀ ਪੈੜਾ ਹੋ ਗਿਆ, 84 ਨਾਲ ਪੈੜਾ। ਉਦੋਂ ਜਿਹੜੇ ਬੰਦੇ ਇੱਥੇ ਖੁਦ ਵੇਖੇ ਨਾ, ਉਸ ਦਿਨ ਤੇ ਮੈਂ ਖੁਦ ਇੱਥੇ ਸੀ। ਪਿੱਛੋਂ ਮੇਰੀ ਮਾਤਾ ਦੀ ਡੈਥ ਹੁੰਦੀ, ਮੈਂ ਪਿੰਡ ਜਾਂਦਾ, ਉਸ ਦਿਨ ਮੈਂ ਇੱਥੇ ਸੀ ਖੁਦ। ਉਹ ਦਿਨ ਇਹਨਾਂ ਨੇ ਇੰਨੀ ਬੰਬਬਾਰੀ ਕੀਤੀ ਕਿ ਧੂਹ ਕੱਢਤੀ, ਐ ਚਾਰ ਚਾਰ ਗੋਲੇ ਸਿੱਟਦੇ ਸੀ, ਅੱਖਾਂ ਨਾਲ ਝਾਕਣ ਦਿੰਦੇ, ਧੂੰਆਂ ਐਡਾ ਗੰਦਾ ਸੀ, ਅੱਖਾਂ 'ਚ ਪੈਂਦਾ ਸੀ, ਚਮੜੀ ਸੜਦੀ ਸੀ। ਅਸੀਂ ਉਹ ਕੋਲਗੇਟ ਮਿਲੀ ਮਤਲਬ ਮਲ ਲਈ ਸਾਨੂੰ ਦੇਤੀ ਇੱਥੇ।
ਤੇ ਉਹ ਮਤਲਬ ਵੀ ਆਪਦੇ ਮਤਲਬ ਵੀ ਸਰੀਰ
ਇਹਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਰੋਲ ਬਣਦਾ ਸੀਗਾ ਕਿ ਨਹੀਂ? ਵੀ ਜਦੋਂ
ਪੂਰਾ ਹੀ ਰੋਲ ਸੀ, ਪੂਰਾ ਰੋਲ ਸੀ।
ਜਦੋਂ ਮਤਲਬ ਉਹੀ ਬਾਈਬਲ ਵਾਲੇ, ਤੁਸੀਂ ਬਾਈਬਲ ਵਾਲੇ ਵੀ ਵੇਖੀ ਹੋਊਗੀ, ਉੱਥੇ ਕਹਿੰਦੇ ਸੀ ਅਣਪਛਾਤੀ ਪੁਲਿਸ ਤੇ ਇੱਥੇ ਵੀ ਫਿਰ ਇੱਥੇ
ਉਦੋਂ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਵੀ ਜਿਹੜੀ ਪੁਲਿਸ ਅਣਪਛਾਤੀ ਨਹੀਂ ਹੋ ਸਕਦੀ। ਹੁਣ ਇਹਨਾਂ ਨੇ ਵੇਖੋ ਕੀ ਕੀਤਾ, ਰਲ ਨਾਲ ਆਪ ਹੀ ਵੇਖੋ ਕੀ ਕੀਤਾ। ਹੁਣ ਇਹਨਾਂ ਦਾ ਬੰਦਾ ਨਹੀਂ ਫੜਿਆ ਗਿਆ, ਕਿਹਦਾ ਬੰਦਾ ਕਿਹਦੇ ਤੇ ਪਰਚਾ ਕੱਟੋ ਜੀ। ਪਹਿਲਾਂ ਸ਼ੁਭਕਰਨ ਸਿੰਘ ਦੀ ਕਿੰਨੇ ਦਿਨ ਤੋਂ ਲਾਸ਼ ਰੁਲੀ ਗਈ, ਜੇ ਪਰਚਾ ਕੱਟਿਆ ਤਾਂ ਜ਼ੀਰੋ ਕੱਟਤਾ, ਕੋਈ ਗੱਲ ਨੂੰ ਬੰਨੇ ਤਾਂ ਨਹੀਂ ਲਾਇਆ। ਹੁਣ ਇਹ ਕਹਿੰਦੇ 1 ਕਰੋੜ ਰੁਪਈਆ ਦੇਤਾ, ਵੇਖੋ ਉਹਨਾਂ ਦਾ ਬੱਚਾ ਮਰ ਗਿਆ, ਉਹਨਾਂ ਨੇ ਕਰੋੜ ਢੂਈ ਚਲਾਉਣਾ ਕੀ ਕਹਿੰਦੇ ਜੇ ਬੱਚਾ ਹੀ ਮਰ ਗਿਆ, ਬੰਦੇ ਦਾ ਕੀ ਮੁੱਲ ਆ? ਬੰਦੇ ਦਾ ਕੋਈ ਮੁੱਲ ਹੈਗਾ? ਠੀਕ ਆ, ਬਹੁਤ ਜ਼ਿਆਦਾ ਧੱਕਾ ਕਰ ਰਹੇ ਜੀ ਇਹ। ਇਹ ਤਾਂ ਮੋਦੀ ਨਾਲ ਜ਼ਿਆਦਾ ਕਰ ਰਹੇ ਮੇਰੇ ਹਿਸਾਬ 'ਚ।
ਕਿਵੇਂ ਸਰਕਾਰ ਨੂੰ ਕਿਵੇਂ ਵੇਖਦੇ ਆ ਬਈ ਜਿਹੜੀ ਸਰਕਾਰ ਮੰਨ ਲਾ ਆਪਣੇ ਇੱਥੇ 92 ਸੀਟਾਂ ਦੇ ਕਹਿੰਦੇ ਬਦਲਾਅ ਲਿਆਵਾਂਗੇ, ਬਦਲਾਅ ਲਿਆਵਾਂਗੇ, ਕੀ ਕੀ ਵੇਖਿਆ ਫਿਰ ਤੁਸੀਂ, ਬਦਲਾਅ ਕੋਈ ਆਇਆ?
ਸਰਕਾਰ 'ਚ ਤਾਂ ਕੋਈ ਬਦਲਾਅ ਨਹੀਂ ਆਇਆ ਹੋਇਆ, ਸਰਕਾਰ 'ਚ ਕੋਈ ਬਦਲਾਅ ਨਹੀਂ। ਇਹ ਤਾਂ ਇਹਨਾਂ ਨਾਲ ਬੀਜੇਪੀ ਨਾਲ ਰਲ ਗਈ, ਇਹ ਤਾਂ ਇਹਨਾਂ ਦੀ ਬੀ ਟੀਮ ਬਣ ਗਈ ਇਹਦੀ। ਹਾਂ, ਬੀ ਟੀਮ ਬਣ ਕੇ ਤੇ ਇਹਨਾਂ ਨੇ ਤਾਂ ਬੀਜੇਪੀ ਦਾ ਸਾਥ ਦਿੱਤਾ, ਇਹਨਾਂ ਨੇ ਕਿਸਾਨਾਂ ਦਾ ਸਾਥ ਨਹੀਂ ਦਿੱਤਾ।
ਨਹੀਂ, ਜਿਵੇਂ ਮਤਲਬ ਕਹਿੰਦੇ ਸੀਗੇ ਵੀ ਲੋਕ ਅੱਕੇ ਪਏ ਸੀ ਪਹਿਲਾਂ ਦੂਜੀਆਂ ਸਰਕਾਰਾਂ ਤੋਂ, ਕਹਿੰਦੇ ਸੀਗੇ ਵੀ ਲੋਕਾਂ ਨੇ ਇੰਨੀਆਂ ਸੀਟਾਂ ਦਿੱਤੀਆਂ 92, ਵੀ ਕੋਈ ਇਹਦੇ ਵਿੱਚ ਤੁਹਾਨੂੰ ਲੱਗਿਆ ਵੀ ਬਦਲਾਅ, ਕਹਿੰਦੇ ਸੀ ਬਦਲਾਅ ਲਿਆਵਾਂਗੇ, ਕੋਈ ਆਇਆ ਬਦਲਾਅ?
ਨਾ, 1% ਵੀ ਨਹੀਂ ਬਦਲਾਅ ਆਇਆ ਇਹਨਾਂ 'ਚ ਤਾਂ। ਇਹ ਤਾਂ ਉਹਨਾਂ ਨੂੰ ਵੀ ਮਾੜੇ ਨਿਕਲ ਗਏ, ਇਹਨਾਂ ਨੇ ਤਾਂ ਉਹਨਾਂ ਨੂੰ ਚੰਗੇ ਕਹਾਤਾ ਅਕਾਲੀ ਕਾਂਗਰਸੀਆਂ ਨੂੰ। ਉਹਨਾਂ ਦੇ ਆਪਦੀ ਆਖਣ ਲੱਗ ਗਏ, ਦੂਜੇ ਨੇ ਤਾਂ ਆਖਿਆ, ਵਿਰੋਧੀ ਧਿਰ ਵਾਲਿਆਂ ਨੇ ਤਾਂ ਆਖਣਾ ਹੀ ਹੈ। ਜਿਹੜੇ ਝਾੜੂ ਵਾਲਿਆਂ ਦੇ ਆਪਦੇ ਉਹਨਾਂ ਦੇ ਵਰਕਰ ਆ, ਉਹ ਵੀ ਆਖਣ ਲੱਗ ਗਏ ਵੀ ਇਦੋਂ ਤਾਂ ਅਕਾਲੀ ਕਾਂਗਰਸੀ ਚੰਗੇ ਸੀ। ਇਹਨਾਂ ਨੇ ਤਾਂ ਬਸ ਠੀਕ ਆ, ਇਹਨਾਂ ਨੇ ਤਾਂ ਕੁਰਸੀ ਸੱਤਾ ਲੈਣੀ ਸੀ, ਸੱਤਾ ਤੇ ਆ ਕੇ ਕੁਰਸੀ ਲੈ ਲਈ ਤੇ ਸਾਰਾ ਕੁਝ ਭੁੱਲ ਗਏ, ਨਸ਼ੇ 'ਚ ਆ ਗਏ। ਜਿਹੜਾ ਬੰਦਾ ਨਸ਼ੇ 'ਚ ਆ ਜਾ, ਉਹ ਸਾਰਾ ਕੁਝ ਭੁੱਲ ਜਾਂਦਾ।
ਇਹੀ ਭਗਵੰਤ ਮਾਨ ਪਹਿਲਾਂ ਕਿਸਾਨਾਂ ਦੇ ਧਰਨਿਆਂ 'ਚ ਬਹਿੰਦਾ, ਜਦੋਂ ਆਪਣੇ ਪਹਿਲਾਂ ਧਰਨੇ ਚੱਲਦੇ ਸੀਗੇ, ਕਹਿੰਦੇ ਸੀਗੇ ਬਈ ਜਿਹੜੇ ਕਾਨੂੰਨ ਆ ਇਹ ਗਲਤ ਆ, ਇਹ ਐਂ। ਜਿਵੇਂ ਹੁਣ ਮੰਨ ਲਾ ਤੁਸੀਂ ਬਾਬਾ ਤੁਹਾਨੂੰ ਪਤਾ ਹੋਊਗਾ, ਇਹਨਾਂ ਨੇ ਇੱਕ ਚੁੱਪ ਚਪੀਤੇ ਇੱਕ ਕਾਨੂੰਨ ਲਾਗੂ ਕਰਤਾ ਸੀਗਾ, ਉਹ ਕੁਦਰਤੀ ਚੱਲ ਉਹਦਾ ਪਤਾ ਲੱਗ ਗਿਆ ਲੋਕਾਂ ਨੇ, ਵਿਰੋਧ ਹੋ ਗਿਆ, ਉਹ ਯੂ ਟਰਨ ਲੈ ਗਏ।
ਅਗਲੇ ਦਿਨ ਲੈ ਗਏ।
ਇਹ ਤਾਂ ਫਿਰ ਨੁਕਸਾਨ ਤਾਂ ਕਰ ਗਏ ਸੀਗੇ ਨਾ।
ਨੁਕਸਾਨ ਜੀ ਅੰਦਰ ਖਾਤੇ ਕਰ ਚੱਲੇ ਸੀ, ਨਾ ਪਤਾ ਲੱਗਦਾ ਤਾਂ ਕਰ ਚੱਲੇ। ਹਜੇ ਵੀ ਕੀ ਪਤਾ ਵੀ ਕਰਨਗੇ, ਹਜੇ ਕਿਹੜਾ ਹਟਣਗੇ, ਹਜੇ ਵੀ ਕਰਨਗੇ।
ਤੇ ਜਿਹੜਾ ਆਪਣਾ ਮੋਰਚਾ ਚੱਲੀ ਜਾਂਦਾ, ਇਹਨੂੰ ਫਿਰ ਤੁਸੀਂ ਬਾਬਾ ਕਿਵੇਂ ਵੇਖਦੇ ਆ? ਜਿਹੜਾ ਬਈ ਹੁਣ ਚੋਣ ਜਾਬਤਾ ਵੀ ਲੱਗ ਗਿਆ, ਇਹਨੂੰ ਕਿਵੇਂ ਦੇਖਦੇ ਆ? ਫਿਰ ਬੈਠੇ ਰਹਾਂਗੇ
ਇਹ ਉਹਨਾਂ ਚਿਰ ਬੈਠੇ ਰਵਾਂਗੇ ਤਾਂ ਜਿੰਨਾ ਲੰਮਾ ਚੱਲੂਗਾ ਇਹ। ਇਹਦਾ ਕਹਿੰਦੇ ਅੱਗੇ ਸਾਲ ਵੀ ਚੱਲ ਸਕਦਾ, 1.5 ਸਾਲ ਵੀ ਚੱਲ ਸਕਦਾ। ਤੇ ਹੁਣ ਤਾਂ ਡਟੇ ਆ ਕਿਰਨ ਦਾ, ਹੁਣ ਡਟੇ ਰਵਾਂਗੇ, ਜਾਣਾ ਨਹੀਂ।
ਜਾਣਾ ਨਹੀਂ? ਨਹੀਂ, ਜਿਵੇਂ ਮਤਲਬ ਵਿੱਚ ਕਹੀ ਜਾਂਦੇ ਆ ਬਈ ਘਟ ਗਿਆ ਮੋਰਚਾ, ਲੋਕ ਜਾ ਵੜੇ।
ਉਹ ਘਟ ਗਿਆ, ਉਹ ਵੈਸੇ ਹਾੜੀ ਦਾ ਸੀਜ਼ਨ ਆ ਗਿਆ, ਉਹ ਟਰੈਕਟਰ ਟਰਾਲੀਆਂ ਜ਼ਰੂਰ ਘਟ ਗਈਆਂ ਹੋਣਗੀਆਂ, ਪਰ ਉਹਨਾਂ ਤੰਬੂ ਵੱਧ ਗਏ ਆ, ਜਿਹੜਾ ਆਪਣਾ ਘਰ ਬਣਾਈ ਨੇ, ਘਰ ਉਹ ਵੱਧ ਗਏ ਆ।
ਪੱਕੇ ਤੌਰ ਤੇ
ਪੱਕੇ ਤੌਰ ਤੇ ਹੋ ਗਿਆ ਜਾਣੀ ਕਿ।
ਜਿਹੜੇ ਬੰਦੇ ਨੇ ਇੱਥੇ ਨਹੀਂ ਆਉਣਾ, ਉਹ ਕਹਿੰਦਾ ਘਟ ਗਈ, ਜਿਹਨੇ ਆਉਣਾ ਹੀ ਨਹੀਂ ਉਹ ਕਹਿੰਦਾ ਘਟ ਗਈ। ਹੁਣ ਇੱਥੇ ਜਿਹੜਾ ਆ ਕੇ ਵੇਂਦਾ, ਉਹਨੂੰ ਪਤਾ ਲੱਗਦਾ ਵੀ ਨਹੀਂ ਘਟਿਆ, ਕੁਛ ਨਹੀਂ ਘਟਿਆ। ਜੇ ਹੁਣ ਬੰਦਾ ਉੱਥੋਂ ਟਰੈਕਟਰ ਲੈ ਗਿਆ, ਹੁਣ ਇਹ ਤੂੜੀ ਵਾਲੀ ਮਸ਼ੀਨ ਖੜੀ ਹੈ ਘਰੇ, ਟਰਾਲੀ ਖੜੀ ਆ, ਉਹਨੇ ਉਹ ਜਿਹਾ ਤੰਬੂ ਲਾਤਾ ਨਾ, ਤੰਬੂ ਲਾਤਾ, 20 ਦਿਨ, 20 ਦਿਨ ਤਾਂ ਲੱਗਣੇ ਵੀ ਨਹੀਂ ਆ। ਤੂੜੀ ਦਾ ਸੀਜ਼ਨ ਬਣਾ ਕੇ ਤੇ ਕਣਕਾਂ ਵੱਢ ਕੇ ਲੋਕਾਂ ਨੇ ਫਿਰ ਜੱਜ।
ਇੱਕ ਇਹ ਜਿਵੇਂ ਬਾਬਾ ਕਹੀ ਜਾਂਦੇ ਆ ਵੀ ਮੰਨ ਲਾ ਬਦਲਾਅ ਬਦਲਾਅ ਦਾ ਆਪਣਾ ਬਹੁਤ ਜ਼ਿਆਦਾ ਰੌਲਾ ਪਿਆ ਸੀਗਾ ਵੀ ਬਦਲਾਅ। ਹੁਣ ਆਪਣੇ ਫਰੀਦਕੋਟ ਤੋਂ, ਫਰੀਦਕੋਟ ਹਲਕਾ ਫਰੀਦਕੋਟ ਤੋਂ ਲਾ ਲਓ ਹਨਾ, ਉਧਰੋਂ ਕਰਮਜੀਤ ਅਨਮੋਲ ਨੂੰ ਟਿਕਟ ਦੇ ਦਿੱਤੀ ਆਮ ਪਾਰਟੀ ਨੇ, ਬੀਜੇਪੀ ਨੇ ਹੰਸਰਾਜ ਨੂੰ ਦੇ ਦਿੱਤੀ ਤੇ ਕਾਂਗਰਸ ਦਾ ਪਹਿਲਾਂ ਆਪਣੇ ਸਦੀਕ ਮੁਹੰਮਦ ਸਦੀਕ ਸੀਗਾ। ਕਿਵੇਂ ਤੁਹਾਨੂੰ ਲੱਗਦਾ ਵੀ ਜੋ ਪਹਿਲਾਂ ਮੁਹੰਮਦ ਸਦੀਕ ਸੀਗਾ ਗਾਇਕ ਜਿਹੜੇ ਜਾਂ ਫਿਲਮੀ ਐਕਟਰਾਂ ਨੂੰ ਲੈ ਲਓ ਸੀਟਾਂ ਦੇ ਦਿੰਦੇ ਆ, ਵੀ ਕੋਈ ਕੰਮ ਕੁਮ ਕਰਦੇ ਆ ਇਹ ਕਿ ਨਹੀਂ, ਜਿਵੇਂ ਪਹਿਲਾਂ ਮੁਹੰਮਦ ਸਦੀਕ ਸੀਗਾ?
ਮੈਂ ਤਾਂ ਇਹ ਗੱਲ ਕਹੂੰਗਾ ਵੀ ਮੁਹੰਮਦ ਸਦੀਕ ਵੀ ਸਾਡੇ ਦਾ ਆ ਕੇ ਵੜਿਆ, ਉਹ ਵੀ ਨਹੀਂ ਆਇਆ। ਜਦੋਂ ਉਹਨੂੰ ਪੁੱਛਦੇ ਸੀ ਉਹਦਾ ਮੇਰੀ ਬਾਂਹ ਟੁੱਟੀ ਆ, ਬਾਂਹ ਟੁੱਟੀ ਕਹਿ ਕੇ ਉਹ ਗੱਡੀ ਛੱਡ ਜਾਂਦਾ ਸੀ। ਹੁਣ ਉਹ ਟਰੈਕਟਰ ਨੂੰ ਭੱਜਿਆ ਫਿਰਦਾ। ਹੁਣ ਉਹ ਜੇ ਰਲ ਗਏ ਆ, ਹੁਣ ਦੇਤੀ ਇਹਨਾਂ ਨੇ ਆਪਣੇ ਦੂਜੇ ਨੂੰ, ਮੋਹਲ ਗਗਨ ਨੂੰ ਦੇਤੀ, ਦੂਜੇ ਨੂੰ ਦੇਤੀ ਜਿਹੜਾ ਹੁਣ ਮਤਲਬ ਕਿ ਬੀਜੇਪੀ ਵਾਲਾ ਹੰਸਰਾਜ ਹੰਸ ਨੂੰ ਦੇਤੀ ਆ। ਮੈਂ ਤਾਂ ਇਹਨੂੰ ਕਹੂੰਗਾ ਵੀ ਤਿੰਨਾਂ ਨੂੰ ਨਾ ਪਾਈਏ ਵੋਟ, ਬਾਈਕਾਟ ਕੀਤਾ ਜਾਵੇ ਨਾ ਸਾਨੂੰ ਸਭ ਤੋਂ ਵਧੀਆ। ਕਿਸਾਨਾਂ ਦੇ ਮੋਰਚੇ ਤੇ ਚੱਚਣ, ਮੈਂ ਤਾਂ ਇਹ ਗੱਲ ਕਹੂੰਗਾ। ਇੱਥੋਂ ਕੁਛ ਮਿਲਣਾ ਜੀ ਆਪਾਂ ਨੂੰ ਮਿਲਣਾ। ਇਹਨਾਂ ਨੇ ਕੁਛ ਨਹੀਂ, ਅੱਗੇ ਆਪਾਂ ਨੂੰ ਕੀ ਦਿੱਤਾ ਇਹਨਾਂ ਨੇ, ਅੱਗੇ ਆਪਾਂ ਨੂੰ ਕੀ ਦਿੱਤਾ? ਵੇਖੋ ਮੁੰਡੇ ਆਪਣੇ ਇਹਨਾਂ ਨੇ ਸਰਕਾਰਾਂ ਨੇ ਚਿੱਟਿਆਂ ਦੇ ਲਾਤੇ ਆ, ਘਰਾਂ ਦੇ ਘਰ ਖਾਲੀ ਹੋਈ ਜਾਂਦੇ ਆ। ਵੇਖੋ ਜਾ ਕੇ।
ਇਹਦਾ ਕਹਿੰਦੇ ਸੀਗੇ ਵੀ ਚਿੱਟਾ ਪਹਿਲਾਂ ਭਗਵੰਤ ਮਾਨ ਕਹਿੰਦਾ ਸੀ ਵੀ ਚਿੱਟਾ ਦੀ ਵੀ ਬਾਹਲਾ ਇਹਨੇ ਅਕਾਲੀ ਦਲ ਨੇ ਲਿਆਂਦਾ, ਇਹ ਹੋਮ ਡਿਲੀਵਰੀ ਹੋ ਗਈ, ਤੇ ਹੁਣ ਤੁਹਾਨੂੰ ਕੀ ਲੱਗਦਾ ਵਧਿਆ ਕਿ ਘਟਿਆ?
ਨਹੀਂ, ਹੁਣ ਤਾਂ ਹੱਟੀਆਂ ਤੇ ਹਲਦੀ ਵਾਂਗੂ ਵਿਕਦਾ। ਹਲਦੀ ਔਖੀ ਮਿਲਦੀ ਹੈ, ਚਿੱਟਾ ਸੌਖਾ ਮਿਲਦਾ। ਚਿੱਟਾ ਤਾਂ ਬਹੁਤ ਛੇਤੀ ਮਿਲਦਾ, ਹਲਦੀ ਔਖੀ ਮਿਲਦੀ ਹੈ।
ਕੋਈ ਕੰਟਰੋਲ
ਆਮ ਹੀ ਹੋ ਗਿਆ ਜੀ, ਆਮ ਹੋ ਗਿਆ, ਹੁਣ ਤਾਂ ਆਮ ਹੋ ਗਿਆ। ਜਾ ਕੇ ਪਿੰਡਾਂ 'ਚ ਵੜ ਕੇ ਵੇਖੋ ਤੁਸੀਂ ਪੱਤਰਕਾਰਾਂ, ਪਿੰਡਾਂ 'ਚ ਜਾ ਕੇ ਵੇਖੋ ਵੀ ਇਹਨਾਂ ਤੇ ਦੋ ਦੋ ਸਿਵੇਂ, ਚਾਰ ਚਾਰ ਸਿਵੇਂ ਬੱਲੀ ਜਾਂਦੇ ਆ। ਮਾਪਿਆਂ ਦਾ ਇਕੱਲਾ ਪੁੱਤ ਹੁੰਦਾ ਮਰ ਜਾਂਦਾ। ਮੇਰੇ ਆਪ ਦੇ ਪਿੰਡ 'ਚ ਬਹੁਤ ਬੰਦੇ ਮਰੇ ਜੀ, ਵੇਖੋ ਇਕੱਲੇ ਇਕੱਲੇ ਮੈਂ ਨਾ ਘਰ ਖਾਲੀ ਹੋਈ ਜਾਂਦੇ ਆ। ਇਹ ਬਹੁਤ ਵੱਡੀ ਟੈਨਸ਼ਨ ਆ ਵੀ ਕਿਵੇਂ ਰੁਕੂਗਾ, ਕਿਵੇਂ ਰੁਕ ਸਕਦੇ?
ਇਹਨੂੰ ਤੁਸੀਂ ਬਾਬਾ ਕਿਵੇਂ ਦੇਖਦੇ ਵੀ ਪੰਜਾਬ ਦੇ ਉੱਤੇ ਸਾਰੇ ਪਾਸੋਂ ਮਾਰਾਂ ਪਈ ਜਾਂਦੀਆਂ, ਇੱਕ ਪਾਸੇ ਤਾਂ ਚਿੱਟੇ ਦੇ ਲਈ ਨਸ਼ਾ ਆਈ ਜਾਂਦਾ, ਤੇ ਆਹ ਮਤਲਬ ਆਪਣੇ ਜਿਹੜੇ ਕਿਸਾਨਾਂ ਦੇ ਉੱਤੇ ਕਾਲੇ ਕਾਨੂੰਨ ਥੋਪੇ ਜਾਂਦੇ ਆ ਨਾ, ਤੇ ਜਿਹੜਾ ਕਿਸਾਨ ਸਾਰੀ ਦੁਨੀਆ ਦਾ ਢਿੱਡ ਭਰਦਾ ਅੰਨ ਨਾਲ ਹਨਾ, ਉਹਨੂੰ ਧਰਨੇ ਲਾਉਣੇ ਪੈਂਦੇ ਆ ਸਾਰਾ 12-12 ਮਹੀਨੇ, 13-13 ਮਹੀਨੇ ਪਹਿਲਾਂ ਬੈਠੇ, ਹੁਣ ਫੇਰ ਬੈਠੇ ਆ, ਇਹਨੂੰ ਇਹੀ ਤਾਂ ਮੈਂ ਕਹਿਣਾ ਵੀ ਇਹ ਕਿਸਾਨਾਂ ਨਾਲ ਐਂ ਕਾਹਤੋਂ ਕਿਉਂ ਕੀ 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 ਸਮਝਿਆ ਜਾਂਦਾ?
ਉਹ ਦਰਾਹ ਪਈ ਸੜਕਾਂ ਤੇ ਰੁਲਣਾ ਪੈਂਦਾ। ਸਰਕਾਰ ਸੋਚੇ 13 ਮਹੀਨੇ ਤੇ 13 ਦਿਨ ਅੱਗੇ ਲਾਏ ਆ। ਤੇ ਹੁਣ ਪਤਾ ਨਹੀਂ, ਹੁਣ ਤਾਂ ਪਤਾ ਨਹੀਂ ਕੀ ਬਣਨਾ, ਹੁਣ ਤਾਂ ਆਰ ਪਾਰ ਦੀ ਆ। ਹੁਣ ਤਾਂ ਮਤਲਬ ਹੁਣ ਮਰਦੇ, ਹੁਣ ਤਾਂ ਘਰੇ ਜਾਵਾਂਗੇ ਤੇ ਮਰੇ ਆ। ਹੁਣ ਤਾਂ ਘਰੇ ਬੱਚੇ ਵੀ ਆਖਣਗੇ, ਬੇਇੱਜ਼ਤੀ ਕਰਨਗੇ ਆ ਗਏ।
ਜੇ ਜਾਂਦੇ ਆ ਤਾਂ ਫਿਰ ਕੀ ਮੂੰਹ ਲੈ
ਟਰੈਕਟਰ ਕੱਢ ਕੇ ਲਿਆਂਦੇ ਘਰਾਂ ਤੋਂ, ਹੁਣ ਟਰੈਕਟਰ ਕੱਢ ਕੇ ਲਿਆਂਦੇ ਆ। ਤੇ ਹੁਣ ਉਹ ਕਹਿਣਗੇ ਵੀ ਜਿੱਤ ਹੈ। ਹੁਣ ਨਹੀਂ ਪਿੱਛੇ ਮੁੜਦੇ, ਹੁਣ ਤਾਂ ਆਰ ਪਾਰ ਦੀ ਲੜਾਈ ਆ, ਹੁਣ ਮਰਨ ਮਰਨ ਤੇ ਗੱਲਾਂ।
ਕਿਹਦੀ ਮਰਜ਼ੀ ਸਰਕਾਰ ਆ ਜੇ ਤਾਂ।
ਕੁਛ ਆ ਜੇ ਜੀ, ਹੁਣ ਤਾਂ ਮੇਰੇ ਹਿਸਾਬ 'ਚ ਨਹੀਂ ਜਾਂਦੇ ਪਿੱਛੇ। ਅਣਖਲਾ ਬੰਦਾ ਨਹੀਂ ਪਿੱਛੇ ਜਾਂਦਾ, ਉਹ ਜਾਂ ਜਾਵੜੇ ਤਾਂ ਕਹਿ ਨਹੀਂ ਸਕਦੇ, ਪਰ ਨਹੀਂ ਜਾਂਦੇ ਜੱਜ ਕੇ ਲੋਕ।
ਮੰਨ ਲਾ ਬਾਬਾ ਜਾਣਾ ਤਾਂ ਆਪਾਂ ਦਿੱਲੀ ਸੀਗਾ, ਦਿੱਲੀ ਆਪਣੇ ਪੰਜਾਬ ਦਾ ਦੇਸ਼ ਦਾ ਹਿੱਸਾ ਹੈਗਾ, ਆਪਾਂ ਵੀ ਜਾ ਸਕਦੇ ਹਾਂ। ਹੁਣ ਆਪਾਂ ਨੂੰ ਤੁਸੀਂ ਵੇਖੋ ਇੱਡੀ ਵੱਡੀ ਤਗੜੀ ਬੈਰੀਕੇਡਿੰਗ ਕੀਤੀ ਪਈ ਹੈ, ਦਿੱਲੀ ਨਹੀਂ ਜਾਣ ਦਿੰਦੇ ਆਪਾਂ ਨੂੰ।
ਦੇਖੋ ਹਾਈ ਕੋਰਟ ਦੇ ਵਕੀਲ ਵੀ ਆਪਣੇ ਨਾਲ ਖੜੇ ਆ, 3000 ਵਕੀਲ, 3000 ਵਕੀਲ ਹਾਈ ਕੋਰਟ ਦਾ ਆਪਣੇ ਨਾਲ ਖੜਾ, ਸੁਪਰੀਮ ਕੋਰਟ ਦਾ। ਉਹ ਕਹਿੰਦੇ ਵੀ ਇਹਨਾਂ ਨੂੰ ਜਾਣ ਦਿਓ।
ਹਾਂ, ਸੜਕ ਤੇ ਜਾਣਾ ਆਪਾਂ ਕਿਹੜਾ ਟੱਪਣਾ ਆਪਾਂ।
ਜਾਣਾ, ਆਪਾਂ ਕਿਹੜਾ ਕੋਈ ਗਲਤ ਕੰਮ ਕਰਨਾ, ਅੱਗੇ ਕਹਿੰਦੇ ਵੀ ਕਿਸਾਨ ਸੜਕਾਂ ਰੋਕਦੇ ਆ, ਹੁਣ ਆਹ ਤਾਂ ਕਿਸਾਨਾਂ ਰੋਕੀਆਂ ਨਹੀਂ, ਆਹ ਤਾਂ ਮੋਦੀ ਨੇ ਰੋਕੀਆਂ। ਕਿਸਾਨਾਂ ਦਾ ਕਸੂਰ ਆ? ਕਿਸਾਨ ਤਾਂ ਆਵੇ ਕੋਈ ਸੜਕ ਛੱਡੀ ਬੈਠੇ ਲੰਘੋ, ਇਹ ਨਾਮ ਬਦਨਾਮ ਕਰਦੇ ਸਾਡਾ ਤਾਂ ਵੀ ਕਿਸਾਨ ਜੀ ਸੜਕਾਂ ਰੋਕ ਲੈਂਦੇ, ਮਾੜੀ ਗੱਲ ਹੁੰਦੀ ਸੜਕਾਂ ਰੋਕ ਲੈਂਦੇ। ਹੁਣ ਪੁੱਛੋ ਕਿਹਨੇ ਰੋਕੀਆਂ? ਹੁਣ ਤਾਂ ਮੋਦੀ ਨੇ ਰੋਕੀਆਂ। ਕਿਸਾਨਾਂ ਦੇ ਆਉਣ ਤੋਂ 5 ਦਿਨ ਪਹਿਲਾਂ ਇਹਨਾਂ ਨੇ ਇੱਥੇ ਕੰਮ ਕਰਤਾ ਸੀ।
5-10 ਦਿਨ ਪਹਿਲਾਂ ਹੀ ਕੰਧਾਂ ਕੱਢਤੀਆਂ ਸੀ। ਕਿਸਾਨ ਤਾਂ ਮਗਰੋਂ ਆਉਂਦੇ ਇੱਥੇ। ਕਿਸਾਨਾਂ ਦਾ ਬਦਨਾਮ ਕਰਦੇ ਆ ਇਕੱਲਾ।
ਆਪ ਹੀ ਸੜਕਾਂ ਰੋਕਤੀਆਂ।
ਆਪ ਰੋਕਤੀਆਂ। ਹੁਣ ਦੱਸੋ ਇਹ ਸਾਡਾ ਕਸੂਰ ਆ ਵੀ? ਅਸੀਂ ਫੇਰ ਵੀ ਚਲੋ ਅਸੀਂ ਤਾਂ ਜੱਟ ਗਏ ਇੱਥੇ, ਅਸੀਂ ਕਿਹਾ ਵੀ ਨਹੀਂ ਜਾਣ ਦਿੰਦੇ, ਅੱਗੇ ਮੁੰਡਾ ਸ਼ਹੀਦ ਕਰਾ ਲਿਆ, ਇੱਥੇ ਜੱਟ ਗਏ। ਸਾਡਾ ਇੱਥੇ ਬੈਠਿਆਂ ਦੇ ਵੀ ਓਡਾ ਹੀ ਅਸਰ ਆ। ਇਹ ਨਹੀਂ ਗੱਲ ਵੀ ਘੱਟ ਆ। ਹੁਣ ਮੋਦੀ ਨੂੰ ਬਾਹਰੋਂ ਵੀ ਆ, ਹੁਣ ਜਦੋਂ ਪੱਤਰਕਾਰ ਪਾਉਂਦੇ ਆ, ਮਤਲਬ ਉਹਨੂੰ ਬਾਹਰ ਵੀ ਅਸਰ ਪਊਗਾ, ਇਸ ਚੀਜ਼ ਦਾ ਬਹੁਤ ਵੱਡਾ ਅਸਰ ਪਊਗਾ। ਵੇਖੋ ਕਿਸਾਨਾਂ ਨਾਲ ਕੀ ਕੁਛ ਕਰੀ ਜਾਂਦਾ, ਤੁਹਾਡੇ ਸਾਹਮਣੇ ਗੱਲ।
ਜਾਣਾ ਹੀ ਸੀਗਾ ਇੱਕ ਇੱਥੇ ਦਿੱਲੀ।
ਜਾਣਾ ਹੀ ਸੀ ਤਾਂ, ਇਹ ਤਾਂ ਜਾਣਾ ਹੀ ਸੀ।
ਪੀਸਫੁਲ ਬਈ, ਆਪਾਂ ਕਿਹੜਾ ਕੋਈ ਲੜਦੇ ਸੀਗੇ?
ਕੋਈ ਲੜਦੇ ਨਹੀਂ ਸੀ, ਬੋਲਦੇ ਸ਼ਾਂਤਮਈ ਤੁਰੇ ਜਾਂਦੇ ਸੀ। ਹੁਣ ਕੰਧ ਕੱਢ ਕੇ ਇੱਥੇ, ਪਰ ਨਾਲੇ ਪੰਜਾਬ 'ਚ ਹੀ ਬਾਤ ਆ, ਵੇਖੋ। ਪੰਜਾਬ 'ਚ ਹੀ ਬੈਠੇ ਆ, ਬੰਦਾ ਵੀ ਪੰਜਾਬ 'ਚ ਆ ਕੇ ਮਾਰ ਗਏ। ਐਦੂੰ ਤੱਕ ਸਾਡੇ ਨਾਲ ਕੀ ਕਰ
ਇਹਨੂੰ ਗੁਲਾਮੀ ਤੋਂ ਇਦੋਂ ਬਾਅਦ ਹੋਰ ਕੀ ਆਖਾਂਗੇ ਫਿਰ?
ਗੁਲਾਮੀ ਛੱਡ ਕੇ ਤਾਨਾਸ਼ਾਹੀ ਰਾਜ ਆ ਤਾਂ, ਔਰੰਗਜ਼ੇਬ ਵਰਗਿਆਂ ਨੂੰ ਟੱਪ ਗਿਆ ਤਾਂ। ਪਰ ਹੁਣ ਸਾਡੀ ਪ੍ਰਮਾਤਮਾ ਮਦਦ ਕਰੂਗਾ। ਮਹਾਰਾਜ ਸਾਡੇ ਵੱਲ ਮਾਰੀ ਮਦਦ ਕਰੂ, ਐਡੀ ਨਹੀਂ ਗੱਲ। ਸਬਰ ਨਾਲ ਬੈਠੇ ਨਾ, ਸਬਰ ਵਾਲਾ ਬੰਦਾ ਹਮੇਸ਼ਾ ਹੀ ਜੰਗ ਜਿੱਤਦਾ ਹੁੰਦਾ। ਜਿੱਤਾਂਗੇ, ਇਹ ਨਹੀਂ ਗੱਲ ਨਹੀਂ, ਜਿੱਤਾਂਗੇ ਜ਼ਰੂਰ, ਟਾਈਮ ਪਊਗਾ। ਕੋਈ ਗੱਲ ਨਹੀਂ ਪਊਗਾ, ਬੈਠੇ ਜੱਟੇ, ਕੋਈ ਗੱਲ ਨਹੀਂ।
ਸਬਰ ਦਾ ਫਲ ਮਿੱਠਾ ਹੁੰਦਾ।
ਸਬਰ ਦਾ ਫਲ, ਤੁਸੀਂ ਤਾਂ ਆਪ ਸਿਆਣੇ ਪੜ੍ਹੇ ਲਿਖੇ ਆ। ਸਬਰ ਨਾਲ ਹੋਊਗਾ ਹੱਲ। ਅਸੀਂ ਕੋਈ ਇੱਥੇ ਹੁੱਲੜਬਾਜ਼ੀ ਨਹੀਂ ਕਰਦੇ, ਕੁਛ ਨਹੀਂ ਕਰਦੇ। ਆ ਵੇਖ ਲਓ, ਬੈਠੇ ਆ ਸ਼ਾਂਤਮਈ, ਬੈਠੇ ਸ਼ਾਂਤਮਈ ਰੱਖਾਂ ਬਵਾਂਗੇ ਸ਼ਾਂਤਮਈ, ਕੋਈ ਨਹੀਂ ਗੱਲ। ਉਦਣ ਵੀ ਕੋਈ ਹੁੱਲੜਬਾਜ਼ੀ ਨਹੀਂ ਹੋਈ, ਅਸੀਂ ਬਿਲਕੁਲ।